Desi Crew, Desi Crew, Desi Crew.
ਤਾੜੀ ਮਾਰ ਹੱਸਦੇ ਜੋ ਝੱਲੇ ਤੁਹਾਨੂੰ ਦੱਸਦੇ ਜੋ, ਗੁੱਡੀ ਚੜ੍ਹੀ ਮਗਰੋਂ ਇਹ ਆਪੇ ਪੈਰੀਂ ਪੈਣਗੇ। ਖਿੱਚੀ ਚੱਲ ਕੰਮ, ਕੋਈ ਸਕਦਾ ਨਹੀਂ ਥੰਮ ਤੈਨੂੰ, ਬੱਲੇ ਸ਼ੇਰਾ ਆਪੇ ਆ ਕੇ ਲੋਕ ਕਹਿਣਗੇ। ਹੌਲੀ ਹੌਲੀ ਹਾਸਲ ਮੁਕਾਮ ਹੁੰਦਾ ਆ, ਹੌਲੀ ਹੌਲੀ ਮਿਹਨਤਾਂ ਨਾਲ ਨਾਮ ਹੁੰਦਾ ਆ। ਪਹਿਲਾਂ ਪਹਿਲਾਂ ਹਰ ਬੰਦਾ ਆਮ ਹੁੰਦਾ ਆ। ਦੁਨੀਆਦਾਰੀ ਚੋਂ ਜੋ ਤਰਾਸ਼ ਬਣਦੇ, ਆਪਣੇ ਤੇ ਰੱਖ ਵਿਸ਼ਵਾਸ ਬਣਦੇ। ਹੋਏ ਆਮ ਜਿਹੇ ਮੁੰਡੇ ਵੀ ਨੇ ਖਾਸ ਬਣਦੇ, ਆਮ ਜਿਹੇ ਮੁੰਡੇ ਵੀ ਨੇ ਖਾਸ ਬਣਦੇ, ਹੋ ਆਮ ਜਿਹੇ ਮੁੰਡੇ ਵੀ ਨੇ। ਮਨ ਸੱਚਾ, ਸੋਚ ਉੱਚੀ, ਮਿਹਨਤੀ ਵੀ ਹੋਵੇ ਜਿਹੜਾ, ਉਸ ਬੰਦੇ ਦੀ ਤਰੱਕੀ ਫਟਾਫਟ ਹੁੰਦੀ ਆ। ਫਾਇਦੇ ਵਾਲੀ ਗੱਲ ਦੱਸਾਂ, ਕੱਢ ਸਾਰੇ ਹੱਲ ਦੱਸਾਂ, ਸੱਚ ਦੇ ਤੇ ਭੀੜ ਸਦਾ ਘੱਟ ਹੁੰਦੀ ਆ।